ਇਹ ਕਣਕ ਨਹੀਂ ਮੱਚੀ, ਇਹ ਇਸ ਜ਼ਿਮੀਂਦਾਰ ਦਾ ਪਾਲਿਆ ਹੋਇਆ ਇੱਕ ਪੁੱਤ ਮੱਚਿਆ।
ਆਹੀ ਦਾਣੇ ਜਿਹੜੇ ਘਰੇ ਜਾਣੇ ਸੀ ਤੇ ਇੱਥੇ ਸਾਹਮਣੇ ਤੁਹਾਡੇ ਜਲੇ ਪਏ ਨੇ, ਮੱਚੇ ਪਏ ਨੇ।
ਬੰਦਾ ਹੀ ਮੱਚ ਗਿਆ ਜੀ, ਹੋਰ ਕੀ ਆ ਹੁਣ ਇਹ ਤੋਂ ਉੱਤੇ। ਦਾਣੇ ਫੁੱਕ ਗਏ ਜੀ। ਤੁਸੀਂ ਦੇਖੋ, 6 ਮਹੀਨੇ ਪਾਲਦਾ ਇਹਨੂੰ ਚੀਜ਼ ਨੂੰ।
ਇਹਦੇ ਉੱਤੇ ਇਹਦੇ ਸੁਪਨੇ ਹੁੰਦੇ ਆ। 6 ਮਹੀਨਿਆਂ ਦੀ ਕਮਾਈ, ਜਿਹੜੇ ਇਹ ਕਹਿ ਦਿੰਦੇ ਆ ਨਾ ਜ਼ਿਮੀਂਦਾਰ ਸੜਕਾਂ ਤੇ ਬੈਠੇ ਆ ਜੀ, ਅਗਲਾ ਮਰਿਆ ਹੋਇਆ ਸੜਕਾਂ ਤੇ ਪੈਂਦਾ।
ਅੱਗ ਲੱਗਦੀ ਹੈ ਉਦੋਂ ਤਾਂ ਪ੍ਰਸ਼ਾਸਨ ਇੱਥੇ ਬੈਠਾ ਰਹਿੰਦਾ ਹੈਗਾ,
ਉਹ ਤਾਂ ਫਿਰ ਇੱਥੇ ਹੀ ਬੈਠੇ ਰਹਿੰਦੇ ਨੇ ਜੀ ਬੰਦੇ। ਜੇ ਮਾੜੀ ਜੀ ਸੀਂਖ ਲਾ ਦੀ ਜਦੇ ਨਿਕਲ ਕੇ ਆ ਜਾਂਦੇ ਨੇ। ਹੁਣ ਆਏ ਨਹੀਂ ਹੈਗੇ ਕੱਲ ਦੇ, ਕੋਈ ਵੀ ਨਹੀਂ, ਇੱਕ ਬੰਦਾ ਵੀ ਦੱਸਦੇ ਕਿਹੜਾ ਆਇਆ।
ਕੋਈ ਨਹੀਂ ਪਹੁੰਚਿਆ ਹੈਗਾ।
ਇੱਕ ਜੱਟ ਭੋਲਾ ਹੈ, ਇਹ ਮਿੰਟ 'ਚ ਪਿਘਲ ਜਾਂਦਾ, ਕਿਉਂਕਿ ਜਦੋਂ ਜੱਟ ਤੇ ਬਿਪਤਾ ਪੈਂਦੀ ਹੈ ਉਹਦੇ ਨਾਲ ਕੋਈ ਨਹੀਂ ਖੜਦਾ।
ਦੇਖੋ, 2.5 ਏਕੜ ਜ਼ਮੀਨ ਦਾ ਇਹ ਵਿਚਾਰਾ ਮਾਲਕ ਹੈ ਜੀ। 7-8 ਏਕੜ ਜ਼ਮੀਨ ਤੇ ਇਹਦੀ ਕਣਕ ਹੈ ਜਿਹੜੀ ਉਹ ਸੜ ਕੇ ਸੁਆਹ ਹੋ ਚੁੱਕੀ।
ਜੱਟ ਦੀ ਜੂਨਪੁਰੀ ਤੜਫ ਤੜਫ ਮਰ ਜਾਣਾ। ਇਸ ਸਮੇਂ ਸ਼ੇਰ ਮਾਜਰਾ ਪਟਿਆਲੇ ਦਾ ਇਹ ਪਿੰਡ ਹੈ। ਤੁਸੀਂ ਕਣਕ ਦੇਖ ਸਕਦੇ ਹੋ, ਜਿਹੜੀ ਕਣਕ ਸਾਡੇ ਘਰਾਂ ਚ ਆਉਣੀ ਸੀ। ਇਸ ਕਿਸਾਨ ਦੀ ਦੇਖੀਏ ਕਿ ਸਾਰੀ ਫਸਲ ਇਹ ਜਲ ਚੁੱਕੀ ਹੈ, ਅੱਗ ਦੀ ਲਪੇਟ ਦੇ ਵਿੱਚ ਆ ਗਈ ਹੈ।
ਪਰਮਾਤਮਾ ਨੇ ਬਚਾਅ ਕਰ ਲਿਆ ਵੀ ਇਹ ਮੀਂਹ ਆ ਗਿਆ, ਨਹੀਂ ਬਹੁਤ ਵੱਡਾ ਨੁਕਸਾਨ।
ਜੱਟ ਦੀ ਜੂਨਪੁਰੀ ਤੜਫ ਤੜਫ ਮਰ ਜਾਣਾ। ਇਸ ਸਮੇਂ ਸ਼ੇਰ ਮਾਜਰਾ ਪਟਿਆਲੇ ਦਾ ਇਹ ਪਿੰਡ ਹੈ। ਤੁਸੀਂ ਕਣਕ ਦੇਖ ਸਕਦੇ ਹੋ, ਜਿਹੜੀ ਕਣਕ ਸਾਡੇ ਘਰਾਂ ਚ ਆਉਣੀ ਸੀ। ਇਸ ਕਿਸਾਨ ਦੀ ਦੇਖੀਏ ਕਿ ਸਾਰੀ ਫਸਲ ਇਹ ਜਲ ਚੁੱਕੀ ਹੈ, ਅੱਗ ਦੀ ਲਪੇਟ ਦੇ ਵਿੱਚ ਆ ਗਈ ਹੈ। ਸਿਰਫ ਕੁਝ ਕੁ ਕਿੱਲੇ ਨਹੀਂ, ਕਹਿੰਦੇ ਨੇ ਕਿ 12-13 ਕਿੱਲੇ ਇਸ ਅੱਗ ਦੀ ਲਪੇਟ ਦੇ ਵਿੱਚ ਆਏ। ਤੁਸੀਂ ਦੇਖ ਸਕਦੇ ਹੋ ਦ੍ਰਿਸ਼ ਕਿ ਇਸ ਖੇਤ ਦੇ ਵਿੱਚ ਵੀ ਆ ਕੁਝ ਕੁ ਥਾਂ ਜਿਹੜਾ ਉਹ ਬਚਿਆ ਹੈਗਾ, ਕੁਝ ਕੀ ਜਿਹੜੀ ਕਣਕ ਦੇ ਜਿਹੜੇ ਬੂਝੇ ਨੇ ਉਹ ਦਿਖ ਰਹੇ ਨੇ। ਬਾਕੀ ਇਹ ਸਾਰੇ ਏਰੀਏ ਦੇ ਵਿੱਚ ਤੁਸੀਂ, ਜਿਵੇਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਨਿਗਾਹ ਮਰਾ ਦੇ ਕਿ ਪੂਰੇ ਦੀ ਪੂਰੀ ਇਹ ਅੱਗ ਦੀ ਲਪੇਟ ਦੇ ਵਿੱਚ ਆ ਗਈ ਹੈ। ਕਿਸਾਨ ਬੜੇ ਦੁਖੀ ਨੇ ਕਿ ਪੁੱਤਾਂ ਦੇ ਵਾਂਗ ਪਾਲੀ ਹੋਈ ਫਸਲ ਇੱਕਦਮ 15 ਮਿੰਟਾਂ ਦੇ ਵਿੱਚ ਸੜ ਕੇ ਸੁਆਹ ਹੋ ਜਾਵੇ ਤਾਂ ਕੀ ਮਨ ਤੇ ਵਾਪਰਦੀ ਹੈ। ਇਸੇ ਕਿਸਾਨ ਦਾ ਇਹ ਖੇਤ ਹੈ। ਕੀ ਨਾਮ ਬਾਈ ਜੀ ਤੁਹਾਡਾ?
ਅਮਰਜੀਤ ਸਿੰਘ ਜੀ।
ਕੀ ਗੱਲ ਵਾਪਰੀ, ਇਹ ਘਟਨਾ ਕਿਵੇਂ ਵਾਪਰੀ? ਜਿਵੇਂ ਆਪਾਂ ਖੰਭੇ ਦੇਖ ਰਹੇ ਸੀਗੇ।
ਇਹ ਉੱਥੋਂ ਬਿਜਲੀ ਖੰਭੇ ਤੋਂ ਤਾਰ ਟੁੱਟ ਗਈ ਜੀ। ਤਾਰ ਟੁੱਟਣ ਕਰਕੇ ਪੜਾਕਾ ਪੈ ਕੇ ਜੀ ਅੱਗ ਲੱਗ ਗਈ ਉੱਥੋਂ। ਮੈਂ ਉੱਥੇ ਹੀ ਬੈਠਾ ਤੀ ਜੀ, ਦੇਖਦੇ ਦੇਖਦੇ ਹੀ ਅੱਗ ਇੱਥੋਂ 10 ਮਿੰਟਾਂ 'ਚ ਅੱਗੇ ਲੰਘ ਗਈ ਜੀ।
ਇਹ ਸਾਰਾ ਖੇਤ ਤੁਹਾਡਾ?
ਇਹ 6 ਕਿੱਲੇ ਤਾਂ ਕਣਕ ਦੇ ਤੇ ਜੀ, ਉਸ ਤੋਂ ਬਾਅਦ ਅੱਗੇ ਨਾੜ ਵੀ ਫੂਕਿਆ ਜੀ।
ਨਹੀਂ, ਇਹ 6 ਕਿੱਲੇ ਤੁਹਾਡੇ ਸੀਗੇ?
ਠੇਕੇ ਤੇ ਨਹੀਂ ਜੀ, ਇਹ ਸਿਆਮਲਾਟਾ ਪਿੰਡ ਦੀ।
ਅੱਛਾ, ਤੁਹਾਡੇ ਕੋਲੇ ਠੇਕੇ ਤੇ ਸੀਗੇ।
ਹਾਂਜੀ,
ਕਿੰਨੀ ਕਿੰਨੀ ਜਗ੍ਹਾ ਜਿਹੜੀ ਸੜ ਕੇ ਸੁਆਹ ਹੋਈ ਹੈ?
ਇਹ 6 ਏਕੜ ਆ ਜੀ ਜਿਹੜੀ ਸੜ ਗਈ ਕਣਕ, ਖੜੀ ਕਣਕ।
ਹੂੰ ਜੀ।
ਤੇ ਨਾੜ ਆਹ ਹੈਗਾ 22-23 ਕਿੱਲਿਆਂ ਦਾ ਮੰਨ ਕੇ ਚੱਲੋ ਜੀ। ਹਾਂਜੀ,
ਇਸੇ ਥਾਂ ਤੇ ਕੱਲਾ ਠੇਕੇ ਤੇ ਤੁਸੀਂ ਵਾਹੀ ਕਰਦੇ ਸੀਗੇ?
ਇਹ ਵੀ ਹੈ ਜੀ, ਅੱਗੇ ਵੀ ਆ ਹੋਰ, ਉਹ ਵੀ ਜਲ ਗਈ ਜੀ।
ਉਹ ਵੀ ਜਲੀ ਹੈ ਇੱਥੋਂ?
ਉਹ ਨਾੜ ਜਲਿਆ ਜੀ, ਕਣਕ ਵੱਡੀ ਹੋਈ ਤੀ।
ਅੱਛਾ ਜੀ, ਕਣਕ ਵੱਢੀ ਹੋਈ ਸੀ। ਇਸੇ ਬਾਈ ਦਾ ਜਿਹੜਾ ਖੇਤ ਹੈ। ਬਾਈ ਜੀ, ਜਿਵੇਂ ਇਹ ਘਟਨਾਵਾਂ ਵਾਪਰਦੀਆਂ ਨੇ, ਆਪਾਂ ਹੁਣੇ ਦੇਖਿਆ ਖੰਭੇ ਤੋਂ ਤਾਰਾਂ ਜਿਹੜੀਆਂ ਟੁੱਟ ਕੇ ਥੱਲੇ ਡਿੱਗੀਆਂ ਹੋਈਆਂ ਨੇ, ਅੱਗ ਲੱਗੀ ਹੈ।
ਜੀ।
ਹੂੰ
ਇਹ ਗੱਲ ਇਹ ਹੈ, ਇਸ 'ਚ ਪ੍ਰਸ਼ਾਸਨ ਨੂੰ ਜਿਹੜਾ ਬੋਰਡ ਆ ਉਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਇਹ ਪਹਿਲਾਂ ਥੋੜ੍ਹੀ ਬਹੁਤ ਵਿਉਂਤਬੰਦੀ ਕਰਨ। ਉਹ ਵੀ ਇਹ ਜਿਹੜੀਆਂ ਤੁਸੀਂ ਦੇਖੋ ਵੀ ਨੀਵੀਆਂ ਕਿੰਨੀਆਂ ਨੇ ਤਾਰਾਂ, ਅਤੇ ਜਿਵੇਂ ਹੀ ਬਿਜਲੀ ਆਈ ਅੱਗੇ ਕੱਟ ਲੱਗ ਜਾਂਦਾ ਸੀ। ਕੁਦਰਤੀ ਕੱਲ੍ਹ ਇਹਨਾਂ ਨੇ ਕੱਟ ਨਹੀਂ ਲਾਇਆ, 2 ਦਿਨ ਹੋ ਗਏ ਕੱਟ ਲੱਗਿਆ ਹੀ ਨਹੀਂ ਹੈਗਾ।
2 ਦਿਨ ਹੋ ਗਏ ਜੀ ਕੱਟ ਲੱਗੇ ਹੀ ਨਹੀਂ।
ਹੂੰ
ਉਹ ਲੱਗਣ ਨਾ ਕਰਕੇ ਤੂਫਾਨ ਜਿਹੜਾ ਤੁਸੀਂ ਦੇਖਿਆ ਹੀ ਆ ਕੱਲ੍ਹ, ਘਰਾਂ ਦੇ ਘਰ ਲੈ ਗਿਆ ਚੱਕ ਕੇ ਉਹ।
ਹੂੰ
ਸੋ ਮੈਂ ਵੀ ਉਰੇ ਮੌਕੇ 'ਤੇ ਸੀ, ਮੇਰਾ ਟਰੈਕਟਰ ਸੀ ਉਰੇ ਮੌਕੇ 'ਤੇ। ਮਤਲਬ ਇੰਨਾ ਕੁ ਤੇਜ਼ ਕੰਮ ਮੈਂ ਅੱਜ ਤੱਕ ਨਹੀਂ ਦੇਖਿਆ। ਤਾਂ ਇਹ ਵਿਦਇਨ ਸੈਕਿੰਡ ਤੁਸੀਂ ਇਹ ਮੰਨੋ ਵੀ ਸਾਰਾ ਸੁਆਹ ਹੋ ਗਿਆ ਸੜ ਕੇ।
ਹੂੰ
ਅਤੇ ਇਹ ਜ਼ਿਮੀਂਦਾਰ, ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ ਉਰੇ, ਜ਼ਿਮੀਂਦਾਰ ਹਮੇਸ਼ਾ ਪ੍ਰਸ਼ਾਸਨ ਨਾਲ ਖੜ੍ਹਾ। ਬਿਜਲੀ ਬੋਰਡ ਦਾ ਮਹਿਕਮਾ ਜਿੰਨਾ, ਅਸੀਂ ਹਮੇਸ਼ਾ ਖੜ੍ਹਦੇ ਹਾਂ ਉਹਨਾਂ ਨਾਲ। ਜੋ ਉਹਨਾਂ ਨੂੰ ਲੋੜ ਹੁੰਦੀ ਹੈ ਕਿਸੇ ਚੀਜ਼ ਦੀ, ਅਸੀਂ ਖੜ੍ਹਦੇ ਹਾਂ।
ਜੀ।
ਜਿਵੇਂ ਹੁਣ ਤਾਰਾਂ ਦੀ ਅਸੀਂ ਬੇਨਤੀ ਕਰ ਲਈਏ, ਕੋਈ ਇਹਨਾਂ ਕੋਲ ਬੰਦੇ ਹੀ ਨਹੀਂ ਹੈਗੇ, ਭਰਤੀ ਹੀ ਨਹੀਂ ਹੈਗੀ ਪ੍ਰਸ਼ਾਸਨ ਕੋਲ।
ਹੂੰ
ਉਹ 3-4 ਬੰਦੇ ਆ, ਉਹ ਅੱਗੇ ਹੱਥ ਬੰਨ੍ਹ ਦਿੰਦੇ ਆ ਵੀ ਬਾਈ ਕੀ ਕਰੀਏ ਅਸੀਂ, ਅਸੀਂ ਤਾਂ ਆਪ 4 ਬੰਦੇ ਆ, ਕਿੱਥੇ ਕਿੱਥੇ ਜਾਈਏ।
ਹੂੰ
ਤਕਰੀਬਨ ਇਹ ਹਰ ਜਗ੍ਹਾ ਢਿੱਲੀਆਂ ਤਾਰਾਂ ਨੇ, ਉਰੇ ਵੀ ਨੇ, ਸਾਡੇ ਪਿੰਡ ਖੇਤ ਨੇ, ਉੱਥੇ ਵੀ ਨੇ। ਸੋ ਇਸ ਚੀਜ਼ ਲਈ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਕਿ ਇਹ ਤਾਰਾਂ ਨੂੰ ਖਿੱਚਿਆ ਜਾਵੇ ਜਦੋਂ ਸਮਾਂ ਹੁੰਦਾ। ਹੁਣ ਸਾਡੇ ਕੋਲ 1.5-2 ਮਹੀਨੇ ਸਮਾਂ ਹੈਗਾ, ਤਾਂ ਇਸ ਚੀਜ਼ 'ਤੇ ਧਿਆਨ ਦੇਣਾ ਚਾਹੀਦਾ।
ਜੀ, ਜਿਵੇਂ ਤੁਸੀਂ ਕਿਹਾ ਕਿ ਬੰਦ ਹੀ ਨਹੀਂ ਹੋਈ ਲਾਈਟ 2 ਦਿਨ, ਤਾਂ ਕਰਕੇ ਅੱਗ ਲੱਗੀ ਹੈ।
ਹਾਂਜੀ ਹਾਂਜੀ।
ਹੋਰ ਵੀ ਕਿਸਾਨ ਨੇ ਜਿਨ੍ਹਾਂ ਦੀ ਇਸ ਅੱਗ ਦੀ ਲਪੇਟ ਚ ਆਏ ਨੇ?
ਨਹੀਂ ਜੀ, ਨਹੀਂ ਨਹੀਂ ਜੀ, ਸਿਰਫ ਸਾਡੇ ਹੀ ਜੀ।
ਸਿਰਫ ਤੁਹਾਡਾ ਹੀ ਹੈ?
ਇਹ ਜੇ ਮੀਂਹ ਨਾ ਪੈਂਦਾ ਨਾ ਭਗਤਾ ਜੀ, ਮੀਂਹ ਨਾ ਪੈਂਦਾ ਤਾਂ ਇਹ ਮੰਨ ਕੇ ਚੱਲੋ ਇਹ 400-500 ਕਿੱਲਾ ਫੂਕਦੀ
ਹੂੰ
ਇਹ ਤਾਂ ਫਿਰ ਨਦੀ ਟੱਪਦੀ ਜੀ ਅੱਗ,
ਹੈ ਇਹ।
ਹਾਂਜੀ, ਜਿਵੇਂ ਦੱਸ ਰਹੇ ਸੀ, ਕਹਿੰਦੇ 15 ਮਿੰਟਾਂ ਦੇ ਵਿੱਚ ਵੀ ਬੜੀ ਸਪੀਡ ਨਾਲ ਗਈ ਅੱਗ।
ਨਦੀ ਟੱਪ ਜਾਂਦੀ ਅੱਗੇ, ਅੱਗ ਨਦੀ ਤੱਕ ਪਹੁੰਚ ਗਈ ਜੀ। ਉਹ ਮੀਂਹ ਆ ਗਿਆ ਜੀ ਲਾਸਟ 'ਚ ਜਾ ਕੇ ਉੱਥੇ ਰੁਕ ਗਈ ਨਦੀ ਤੇ।
ਹੂੰ
ਨਦੀ ਤੱਕ ਉਰੇ ਤੋਂ ਮੰਨ ਲਓ ਵੀ 20 ਕਿੱਲੇ ਦੀ ਵਾਹੀ ਹੋਣੀ ਨਦੀ।
ਨਹੀਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਜਦੋਂ ਝੋਨੇ ਵਾਲੀ ਪਰਾਲੀ ਵਾਲੀ ਅੱਗ ਦੇ ਬੜੇ ਚਰਚੇ ਰਹਿੰਦੇ ਨੇ ਕਿ ਵੀ ਅੱਗ ਲੱਗਦੀ ਹੈ ਉਦੋਂ ਤਾਂ ਪ੍ਰਸ਼ਾਸਨ ਇੱਥੇ ਬੈਠਾ ਰਹਿੰਦਾ ਹੈਗਾ।
ਉਹ ਤਾਂ ਫਿਰ ਇੱਥੇ ਹੀ ਬੈਠੇ ਰਹਿੰਦੇ ਨੇ ਜੀ ਬੰਦੇ, ਜੇ ਮਾੜੀ ਜੀ ਸੀਂਖ ਲਾ ਦੀ ਜਦੇ ਨਿਕਲ ਕੇ ਆ ਜਾਂਦੇ ਨੇ।
ਹੂੰ ਕੋਈ ਨਹੀਂ ਪਹੁੰਚਿਆ ਹੈਗਾ ਇੱਥੇ?
ਹੁਣ ਆਏ ਨਹੀਂ ਹੈਗੇ ਕੱਲ ਦੇ, ਕੋਈ ਵੀ ਨਹੀਂ, ਇੱਕ ਬੰਦਾ ਵੀ ਦੱਸ ਦੇ ਕਿਹੜਾ ਆਇਆ।
ਤੁਸੀਂ ਭਗਤਾ ਜੀ ਇਹ ਦੇਖੋ, ਇਹ ਗੱਲ ਇਹ ਨਹੀਂ ਹੈ, ਇਹ ਕਣਕ ਨਹੀਂ ਮੱਚੀ, ਇਹ ਇਸ ਜ਼ਿਮੀਂਦਾਰ ਦਾ ਪਾਲਿਆ ਹੋਇਆ ਇੱਕ ਪੁੱਤ ਮੱਚਿਆ।
ਹਾਂਜੀ ਬਾਈ ਜੀ। ਹੂੰ ਹੂੰ
ਇਹਦੇ ਉੱਤੇ ਇਹਦੇ ਸੁਪਨੇ ਹੁੰਦੇ ਆ। 6 ਮਹੀਨਿਆਂ ਦੀ ਕਮਾਈ, ਜਿਹੜੇ ਇਹ ਕਹਿ ਦਿੰਦੇ ਆ ਨਾ ਜ਼ਿਮੀਂਦਾਰ ਸੜਕਾਂ 'ਤੇ ਬੈਠੇ ਆ ਜੀ, ਅਗਲਾ ਮਰਿਆ ਹੋਇਆ ਸੜਕਾਂ 'ਤੇ ਪੈਂਦਾ, ਐਦਾਂ ਕੋਈ ਨਹੀਂ ਪੈਂਦਾ।
ਹੂੰ ਹੂੰ ਜੀ।
ਇਹ ਪੁੱਤਾਂ ਵਾਂਗ ਪਾਲਦੇ ਹਾਂ ਅਸੀਂ, ਪੁੱਤਾਂ ਵਾਂਗ ਪਾਲੀ ਹੋਈ ਫਸਲ ਜਦੋਂ ਜਾਂਦੀ ਆ ਨਾ, ਇਹ ਇਹੀ ਬੰਦਾ ਮਹਿਸੂਸ ਕਰ ਸਕਦਾ। ਬਾਕੀ ਸਾਡੀਆਂ ਤਾਂ ਦੇਖੋ ਗੱਲਾਂ ਨੇ।
ਹੂੰ
ਲੋਕਾਂ ਨੂੰ ਅਸੀਂ ਜਦੋਂ ਹੜ੍ਹ ਆਇਆ ਤਾਂ ਮੈਂ ਦੇਖਿਆ ਪਟਿਆਲੇ ਜਦੋਂ ਹੜ੍ਹ ਆਇਆ ਸੀਗਾ ਤਾਂ ਪਟਿਆਲੇ ਹੜ੍ਹ ਦੇ ਵਿੱਚ 2 ਟਰਾਲੀਆਂ, ਇੱਕ ਜੱਟ ਭੋਲਾ ਹੈ, ਇਹ ਮਿੰਟ 'ਚ ਪਿਘਲ ਜਾਂਦਾ।
ਹੂੰ
ਇਹ ਤਾਂ ਮਾੜਾ ਜਿਹਾ ਕਿਤੇ ਹੋਵੇ ਨਾ, ਪਟਿਆਲੇ ਜਿਵੇਂ ਹੜ੍ਹ ਆਇਆ, ਪਿਘਲਿਆ ਹੋਇਆ ਜੱਟ ਸੁਨਾਮ ਤੋਂ 2 ਟਰਾਲੀਆਂ ਲੰਗਰ ਦੀਆਂ ਭਰ ਕੇ ਉੱਥੇ, ਮੈਂ ਉਹ 6 ਵਜੇ ਮੈਨੂੰ ਮਿਲਿਆ, ਮੈਂ ਤੂੰ ਭਗਤਾ ਕਿੱਧਰ ਨੂੰ? ਉਹ ਕਹਿੰਦਾ ਜੀ ਮੈਂ ਲੰਗਰ ਵੰਡਣ ਆਇਆ ਸੁਨਾਮ ਤੋਂ ਪਟਿਆਲੇ।
ਹੂੰ ਜੀ।
ਇੰਨੇ ਭੋਲੇ ਨੇ। ਅਤੇ ਮੈਂ ਇੱਕ ਬਜ਼ੁਰਗ ਨੂੰ ਜ਼ਰੂਰ ਕਿਹਾ ਸੀ ਦਿੰਦੇ ਹੋਏ, ਅਸੀਂ ਬਹੁਤ ਸੇਵਾ ਕੀਤੀ ਸਾਡੀ, ਅਸੀਂ ਸੋਚਦੇ ਹਾਂ ਵੀ ਸਾਡੀ ਮੂਰਖਤਾ ਉਹ, ਸਾਨੂੰ ਨਹੀਂ ਆਉਣਾ ਚਾਹੀਦਾ, ਕਿਉਂਕਿ ਜਦੋਂ ਜੱਟ 'ਤੇ ਬਿਪਤਾ ਪੈਂਦੀ ਆ ਉਹਦੇ ਨਾਲ ਕੋਈ ਨਹੀਂ ਖੜਦਾ।
ਸੋ ਉਹ ਉੱਥੋਂ ਵੰਡਣ ਆਇਆ ਸ਼ਾਮ ਨੂੰ 6 ਵਜੇ, ਤੇ ਮੈਂ ਇੱਕ ਨੂੰ ਕਿਹਾ, ਮੈਂ ਜਦੋਂ ਸਾਡੇ ਤੇ ਭੀੜ ਪਊਗੀ ਨਾ, ਜਦੋਂ ਇਹੋ ਜਿਹੇ ਕਿਸਾਨ ਜਿਹੜੇ ਠੇਕੇ ਤੇ ਲੈ ਕੇ ਜ਼ਮੀਨਾਂ ਵਾਹ ਰਹੇ, ਇਹਨਾਂ ਤੇ ਭੀੜ ਪੈਂਦੀ ਆ, ਕੋਈ ਵੀ ਨਹੀਂ ਖੜਦਾ ਇਹਨਾਂ ਨਾਲ, ਪ੍ਰਸ਼ਾਸਨ ਵੀ ਨਹੀਂ ਖੜਦਾ।
ਹੂੰ
ਪ੍ਰਸ਼ਾਸਨ ਦੇਖ ਲਿਓ ਤੁਸੀਂ, ਇਹ ਮੱਥੇ ਟੇਕਦਾ ਰਹਿ ਜਾਊਗਾ, ਮੈਨੂੰ ਨਹੀਂ ਲੱਗਦਾ ਇਹਦੇ ਅੱਲੇ ਪੱਲੇ ਕੁਛ ਪੈਣਾ।
ਜੀ। ਕੀ ਕਹੋਗੇ, ਜਿਵੇਂ ਠੇਕਾ ਤੇ ਜ਼ਮੀਨ ਆ, ਠੇਕਾ ਤਾਂ ਦੇਣਾ ਹੀ ਪੈਣਾ ਨਾ?
ਹਾਂ, ਠੇਕਾ ਤਾਂ ਮਾਲਕ ਨੂੰ ਦੇਣਾ ਪੈਣਾ। ਮਿੰਟਾਂ ਸਕਿੰਟਾਂ ਦੇ ਵਿੱਚ ਉੱਥੋਂ ਅੱਗ ਲੱਗ ਕੇ ਸਾਰੀ ਆਹ ਇੱਧਰ ਨੂੰ ਹੋ ਗਈ। ਜੇ ਨਾ ਮੀਂਹ ਪੈਂਦਾ ਤਾਂ ਇਹ ਅੱਗ ਨਹੀਂ ਕੰਟਰੋਲ ਹੁੰਦੀ ਤੀ।
ਜਿਵੇਂ ਉਹ ਦੇਖੋ ਪਰਾਲੀ ਦੀਆਂ ਬਣੀਆਂ ਹੋਈਆਂ, ਜੇ ਉੱਥੇ ਹੀ ਪਹੁੰਚ ਜਾਂਦੀ ਅੱਗ ਤਾਂ ਬਹੁਤ ਜ਼ਿਆਦਾ ਸੀ।
ਮਹਾ ਉਹਦਾ ਚਾਹੋ 10 ਦਿਨ ਨਹੀਂ ਹਟਣੀ ਤੇ ਉੱਥੇ ਤਾਂ
ਇਹ ਟਰੈਕਟਰ ਆਇਆ ਜੀ, ਮੇਰਾ ਟਰੈਕਟਰ ਆਇਆ, ਬਾਈ ਦਾ ਆਇਆ, ਇਹ ਪਰਾਲੀ ਵਾਲੇ ਉਰੇ ਖੜੇ ਆ, ਇਹਨਾਂ ਨੇ ਆਪਣਾ ਟਰੈਕਟਰਾਂ ਨਾਲ ਵਾਹ ਕੇ ਅਸੀਂ ਅੱਗ 'ਚ ਇਹਨੂੰ ਮਸਲੇ ਨੂੰ ਹੱਲ ਕਰਿਆ।
ਹੂੰ
ਕੁਦਰਤੀ ਪਰਮਾਤਮਾ ਦਾ ਇੰਨਾ ਕੁ ਬਚਾਅ ਰਹਿ ਗਿਆ ਕਿ ਮੀਂਹ ਆ ਗਿਆ, ਜੇ ਮੀਂਹ ਨਾ ਆਉਂਦਾ ਸਾਡੇ ਟਰੈਕਟਰ ਵੀ ਕੁਛ ਨਹੀਂ ਕਰਦੇ ਸੀ।
ਹੂੰ ਹੂੰ
ਫਿਰ ਇਹ ਘੱਟੋ ਘੱਟ ਨਾ ਨਾ ਕਰਦੇ ਤੁਹਾਨੂੰ ਜਿਵੇਂ ਮੈਂ ਦੱਸਿਆ ਹੀ ਹੈ, 500-600 ਕਿੱਲਾ ਲੈ ਕੇ ਪੈਂਦੀ।
ਨਹੀਂ, ਹਜੇ ਕੋਈ ਵੀ ਪੁਲਿਸ ਅਧਿਕਾਰੀ?
ਇਹ ਸਿਰਫ ਇੱਕ ਗਲਤੀ ਦੇਖੋ, ਇੱਕ ਛੋਟੀ ਜਿਹੀ ਗਲਤੀ ਕਿੰਨੇ ਬੰਦਿਆਂ ਦਾ ਨੁਕਸਾਨ ਕਰਦੀ ਜੇ ਮੀਂਹ ਨਾ ਪੈਂਦਾ।
ਹੂੰ ਹੂੰ
ਇਹ ਗਲਤੀਆਂ ਤੇ ਧਿਆਨ ਦੇਣਾ ਚਾਹੀਦਾ।
ਨਹੀਂ, ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਨਹੀਂ ਬੋੜਿਆ ਇੱਥੇ?
ਨਹੀਂ, ਕੋਈ ਨਹੀਂ ਆਇਆ, ਨਹੀਂ ਕੋਈ ਨਹੀਂ ਆਇਆ
ਹੂੰ ਕੋਈ ਨਹੀਂ ਆਇਆ ਬਾਈ ਜੀ?
ਨਹੀਂ ਜੀ ਨਹੀਂ। ਜਦੋਂ ਮੰਨ ਲਓ ਇੱਕ ਖੰਭਾ ਟੁੱਟ ਜਾਂਦਾ ਮਸ਼ੀਨ ਤੋਂ, 30,000 ਰੁਪਈਆ ਦੇ ਦਿਓ, ਖੰਭਾ ਲੱਗ ਜਾਂਦਾ। ਉਰੇ ਹੁਣ ਇਹ ਇੰਨਾ ਕੰਮ ਹੋ ਗਿਆ ਜੀ, ਉਹ ਤਾਂ ਕੋਈ ਆਇਆ ਨਹੀਂ ਹੈਗਾ।
ਹੂੰ
ਆਉਣ ਦਾ ਹੱਕ ਨਹੀਂ ਬਣਦਾ ਬਿਜਲੀ ਵਾਲਿਆਂ ਦਾ।
ਤੁਸੀਂ ਪਹੁੰਚ ਕੀਤੀ ਕੋਈ? ਤੁਸੀਂ ਗਏ ਪ੍ਰਸ਼ਾਸਨ ਕੋਲੇ ਵੀ ਇੱਥੇ ਅੱਗ ਲੱਗੀ ਜਾਂ?
ਪ੍ਰਸ਼ਾਸਨ ਕੋਲ ਅੱਜ ਛੁੱਟੀ ਹੈ ਜੀ ਇੱਕ ਤਾਂ।
ਹੂੰ
ਫੋਨ ਤੇ ਗੱਲ ਹੋ ਰਹੀ ਹੈ, ਕਹਿੰਦੇ ਇੱਥੋਂ ਤਾਂ ਅੱਗੇ ਨਹੀਂ ਲੱਗ ਸਕਦੀ।
ਨਹੀਂ, ਜਿਸ ਕਿਸਾਨ ਨਾਲ ਘਟਨਾ ਵਾਪਰੀ ਹੈ ਉੱਥੇ ਛੁੱਟੀ ਨਹੀਂ ਨਾ ਮਾਇਨੇ ਰੱਖਦੀ ਗੀ। ਇੱਥੇ ਤਾਂ ਜੇ ਪੁੱਤ ਦੀ ਫਸਲ ਦੀ ਤੇ ਪੁੱਤ ਦੀ ਗੱਲ ਬਰਾਬਰ ਕਰ ਰਹੇ ਹਾਂ ਅਸੀਂ ਤਾਂ।
ਉੱਥੇ ਫਿਰ ਇਹਨਾਂ ਵਾਸਤੇ ਛੁੱਟੀ ਹੋ ਜਾਂਦੀ ਹੈ ਜੀ। ਇਹ ਤਾਂ ਕੁਛ ਨਹੀਂ ਹੁੰਦਾ ਜੀ ਇਹਨਾਂ ਦਾ।
ਹੂੰ
ਜਦੋਂ ਇਹਨਾਂ ਦੇ ਆਪਣੇ ਪੈਂਦੀ ਹੈ ਸਿਰ ਤੇ, ਫਿਰ ਤਾਂ ਸਭ ਕੁਛ ਆ, ਪੁਲਿਸ ਨਾਲ ਹੋ ਜਾਂਦੀ ਆ।
ਅੱਜ ਆਹੀ ਦਾਣੇ ਜਿਹੜੇ ਘਰੇ ਜਾਣੇ ਸੀਗੇ, ਨਹੀਂ ਆਹੀ ਦਾਣੇ ਜਿਹੜੇ ਘਰੇ ਜਾਣੇ ਸੀ, ਇੱਥੇ ਸਾਹਮਣੇ ਤੁਹਾਡੇ ਜਲੇ ਪਏ ਨੇ, ਮੱਚੇ ਪਏ ਨੇ।
ਹੁਣ ਪੁਲਿਸ ਨਾਲ ਕੁਛ ਕੋਈ ਨਹੀਂ ਆਉਂਦਾ ਜੀ। ਬੰਦਾ ਹੀ ਮੱਚ ਗਿਆ ਜੀ, ਹੋਰ ਕੀ ਆ ਹੁਣ ਇਹ ਤੋਂ ਉੱਤੇ ਦਾਣੇ ਫੁੱਕ ਗਏ ਜੀ।
ਹੂੰ
ਤੁਸੀਂ ਦੇਖੋ 6 ਮਹੀਨੇ ਪਾਲਦਾ ਇਹਨੂੰ ਚੀਜ਼ ਨੂੰ,
ਹੂੰ
ਠੇਕੇ ਤੇ ਲਈ ਵੀ ਆ, ਇਕੱਠੇ ਪੈਸੇ ਭਰਨੇ ਪੈਂਦੇ ਆ ਜੀ ਇਸ ਚੀਜ਼ ਤੋਂ।
ਸਾਰਾ।
ਜੀ ਜੀ।
ਇਹ ਨਾ ਜਿਹੜੇ ਰਿਕਾਰਡ ਹੈ ਇਹਨਾਂ ਦਾ, ਅਸੀਂ ਅੱਜ ਦੇਖ ਕੇ ਆਏ ਆ। ਮੁੰਡਾ ਮੇਰੇ ਨਾਲ ਗਿਆ ਸੀ ਗ੍ਰਿਡ 'ਚ, ਉੱਥੇ 9:30 ਵਜੇ ਲਾਈਟ ਬੰਦ ਕਰਦੇ ਨੇ ਤੇ ਸਵੇਰੇ 5:30 ਵਜੇ ਛੱਡਣੀ ਹੁੰਦੀ ਹੈ। ਇਹ 2 ਦਿਨ ਹੋ ਗਏ ਰਿਕਾਰਡ 'ਚ ਲਾਈਟ ਚੱਲ ਰਹੀ ਹੈ, ਬੰਦ ਨਹੀਂ ਕਰੀ ਹੈ ਲਾਈਟ।
ਹੂੰ ਜੀ।
ਸਾਰੇ ਗ੍ਰਿਡਾਂ 'ਚ ਬੰਦ ਹੁੰਦੀ ਹੈ ਪਈ ਸੀਜ਼ਨ ਕਰਕੇ, ਉਹ 'ਚ ਲਾਈਟ ਚੱਲ ਰਹੀ ਹੈ।
ਹੂੰ
ਅਸੀਂ ਸਾਰਾ ਰਿਕਾਰਡ ਦੇਖ ਕੇ ਆਏ ਵੀ ਕਿਹੜੀ ਤਰੀਕ ਨੂੰ। ਉਹ ਕਹਿੰਦੇ ਵੀ 2 ਦਿਨ ਜਿਹੜਾ ਉੱਥੇ ਬੰਦਾ ਬੈਠਾ ਸੀ, ਉਹ ਕਹਿੰਦਾ 2 ਦਿਨ ਹੋ ਗਏ ਲਾਈਟ ਚੱਲ ਰਹੀ ਹੈ।
ਹੂੰ
ਇਹ ਜਾਂਦੀ ਆ ਤੇ ਫੈਕਟਰੀ ਨੂੰ ਅੱਗੇ ਜੀ ਲਾਈਟ।
ਅੱਗੇ ਫੈਕਟਰੀ ਨੂੰ ਜਾਂਦੀ ਹੈ।
ਹਾਂਜੀ ਹਾਂ,
ਇਹ ਸਿਰਫ ਫੈਕਟਰੀ ਕਰਕੇ ਚਾਲੂ ਰੱਖੀ ਗਈ ਲੱਗਦਾ ਜੀ।
ਪਤਾ ਨਹੀਂ ਕੀ ਕਰਿਆ ਜੀ ਇਹਨਾਂ ਨੇ। ਹਾਂਜੀ ਹਾਂ।
ਜੀ, ਜਿਵੇਂ ਬਾਈ ਫਤਿਹ ਜਿਵੇਂ ਕਹਿੰਦੇ ਨੇ ਕਿ 12-13 ਕਿੱਲੇ, 12-13 ਕਿੱਲੇ ਹੀ ਹੋਏ ਜਿਹੜੇ ਅੱਗ ਦੀ ਲਪੇਟ ਚ
ਨਹੀਂ, ਇਹ ਜਿਹੜੇ 6 ਏਕੜ ਤਾਂ ਇਹਨਾਂ ਦੀ ਕਣਕ ਗਈ ਹੈ ਜੀ, ਨਾਲ ਇਹਨਾਂ ਦਾ 22 ਕਿੱਲੇ ਨਾੜ ਸੜਿਆ ਹੈਗਾ।
ਕੱਲਿਆਂ ਦੀ ਆ। ਹਾਂ। ਹੂੰ
ਜਿੱਤੋਂ ਆਪਾਂ ਜਿਵੇਂ ਕਣਕ ਵੱਢ ਲਈ, ਜਿਹੜਾ ਰਹਿ ਜਾਂਦੀ ਹੈ ਰਹਿੰਦ ਖੂੰਹਦ, ਉਹ ਨਾੜ ਕਹਿ ਦਿੰਦੇ ਆ ਉਹਨੂੰ,
ਤੂੜੀ ਬਣਾਉਣ ਵਾਸਤੇ
ਜੀ ਜੀ।
ਤੂੜੀ ਵਾਲਾ, ਉਹ 22 ਕਿੱਲੇ ਉਹ ਸੜ ਗਿਆ ਹੈਗਾ।
22 ਕਿੱਲੇ ਉਹ ਸੜਿਆ ਗਿਆ।
ਮੈਂ ਇਹਦਾ ਪਰਮਾਤਮਾ ਨੇ ਬਚਾਅ ਕਰ ਲਿਆ ਵੀ ਇਹ ਮੀਂਹ ਆ ਗਿਆ, ਨਹੀਂ ਬਹੁਤ ਵੱਡਾ ਨੁਕਸਾਨ ਹੋਣਾ ਸੀ।
ਜੇ ਅੱਗ ਬੁਝਾਉਣ ਵਾਲੀ ਜਾਂ ਜਿਹੜੇ ਹੈਗਾ ਵਿਭਾਗ, ਉਹ ਪਹੁੰਚਿਆ ਕਿ ਨਹੀਂ ਫਾਇਰ ਬ੍ਰਿਗੇਡ?
ਨਹੀਂ, ਇਹ ਤਾਂ ਭਗਤਾ ਜੀ ਇੰਨਾ ਕੋਈ ਇੰਨੀ ਭਿਆਨਕ ਅੱਗ ਤਾਂ ਮੈਂ ਜਿੰਨੀ ਕੁ ਉਮਰ ਹੋ ਗਈ, ਮਨ ਕਰੇ ਸਿਆਣੇ
ਕੋਈ ਨਹੀਂ ਪਹੁੰਚਿਆ।
ਜਿਵੇਂ ਵੀਡੀਓ ਬਹੁਤ ਸਾਰੀਆਂ ਵਾਇਰਲ ਵੀ ਹੋਈਆਂ ਇੱਥੋਂ ਦੀਆਂ।
ਉਰੇ ਬਜ਼ੁਰਗ ਨੇ, ਇਹੀ ਜੀ ਭਿਆਨਕ ਅੱਗ ਤਾਂ ਕਦੇ ਦੇਖੀ ਨਹੀਂ ਅਸੀਂ।
ਹੂੰ
ਮੈਂ ਤਾਂ ਆਪਣੀ ਜ਼ਿੰਦਗੀ ਦੇਖੀ ਨਹੀਂ, ਕਿਉਂਕਿ ਇਹ ਜਿਵੇਂ ਹੀ ਹਨੇਰੀ ਚੱਲੀ ਹੈ, ਹਨੇਰੀ ਦੇ ਨਾਲ ਹੀ ਸ਼ਾਰਟ ਹੋ ਕੇ ਉੱਥੋਂ ਇਹ ਅੱਗ ਲੱਗ ਗਈ। ਉਸ ਤੋਂ ਬਾਅਦ ਤਾਂ ਬਸ ਤੁਸੀਂ ਇਹ ਲਓ ਵੀ ਇਹ ਸੈਕਿੰਡਾਂ 'ਚ ਗਈ ਹੈ। ਇੱਥੇ ਵਿਭਾਗ ਵੀ ਕੁਝ ਨਹੀਂ ਕਰ ਸਕਦਾ ਜੇ ਹੁੰਦਾ ਵੀ ਉਹ ਉਦੋਂ ਨੂੰ ਜਦ ਨੂੰ ਆਉਂਦੇ ਆ, ਜ਼ਿਮੀਂਦਾਰ ਐਡੇ ਹੌਸਲੇ ਵਾਲੇ ਆ।
ਜੀ।
ਸਾਡੇ ਜਿਹੜੇ ਜ਼ਿਮੀਂਦਾਰ ਹੈ, ਇਹ ਜ਼ਿਮੀਂਦਾਰ ਨੇ ਊਂ ਹੀ ਨਹੀਂ ਕਹਿੰਦੇ ਵੀ ਇਹ ਸਾਰੇ ਇੰਡੀਆ ਨੂੰ ਅਨਾਜ ਖਵਾਉਂਦਾ। ਜਦੋਂ ਹਰੀ ਕ੍ਰਾਂਤੀ ਆਈ, ਇਹ ਬਹੁਤ ਹੌਸਲੇ ਵਾਲੇ ਆ, ਇਹ ਤਾਂ ਅੱਗ ਦੇ ਵਿੱਚ ਵੀ ਵੜ ਜਾਂਦੇ ਆ। ਮਤਲਬ ਜੇ ਜਦੋਂ ਨੂੰ ਵਿਭਾਗ ਆਉਂਦਾ ਹੁੰਦਾ, ਆਮ ਕਰਕੇ ਅਸੀਂ ਦੇਖਿਆ ਉਦੋਂ ਤਾਂ ਜ਼ਿਮੀਂਦਾਰ ਆਪਦੀ ਅੱਗ ਬੁਝਾ ਲੈਂਦੇ ਆ, ਪਰ ਜਿਹੜੀ ਕੱਲ ਹਾਲਾਤ ਸੀ ਉਹ ਬਹੁਤ ਭਿਆਨਕ ਸੀ, ਉੱਥੇ ਕੋਈ ਵੀ ਕੁਝ ਨਹੀਂ ਕਰ ਸਕਦਾ।
ਨਹੀਂ, ਪਰ ਜਿਹੜੀ ਅੱਗ ਇਹ ਲੱਗੀ ਇਹ ਤਾਂ ਬੁਝ ਗਈ ਆ, ਪਰ ਜਿਹੜੀ ਇਸ ਕਿਸਾਨ ਦੇ ਅੰਦਰ ਚੱਲ ਰਹੀ ਹੈ ਉਹ ਅੱਗ ਦਾ ਹੁਣ ਕੀ ਕਰੀਏ?
ਨਹੀਂ, ਉਹ ਤਾਂ ਹੁਣ ਗੱਲ ਇਹ ਆ, ਉਹ ਤਾਂ ਅਸੀਂ ਭਾਈਚਾਰਾ ਬੈਠਾ ਸਾਰਾ ਇਹਨਾਂ ਦੇ ਨਾਲ ਹੈ, ਜਿੱਥੇ ਤੱਕ ਹੋਊਗਾ ਅਸੀਂ ਨਾਲ ਖੜੇ ਆ। ਪ੍ਰਸ਼ਾਸਨ ਨੂੰ ਖੜਨਾ ਚਾਹੀਦਾ, ਪਰ ਉਮੀਦ ਸਾਨੂੰ ਕੋਈ ਐਡੀ ਲੱਗਦੀ ਨਹੀਂ ਹੈਗੀ। ਜੇ ਪ੍ਰਸ਼ਾਸਨ ਕਰੂਗਾ ਤਾਂ ਅਸੀਂ ਉਹਨਾਂ ਦੀ ਸ਼ਲਾਘਾ ਕਰਾਂਗੇ ਇਸ ਗੱਲ ਲਈ।
ਜੀ ਬਿਲਕੁਲ ਜੀ, ਸ਼ੇਰ ਮਾਜਰਾ ਪਿੰਡ ਹੈ। ਸ਼ੇਰ ਮਾਜਰਾ ਪਿੰਡ ਦੇ ਦ੍ਰਿਸ਼ ਤੁਸੀਂ ਦੇਖ ਸਕਦੇ ਹੋ ਕਿ ਪੂਰੀ ਫਸਲ ਜਿਹੜੀ ਹੈ 6 ਏਕੜ ਜਿਹੜੀ ਉਹ ਜਲ ਕੇ ਸੁਆਹ ਹੋ ਗਈ ਹੈ। ਕਿਸਾਨ ਕਹਿੰਦੇ ਕਿ ਅਸੀਂ ਇਸ ਕਿਸਾਨ ਦੇ ਨਾਲ ਖੜੇ ਹਾਂ, ਪਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਹਨਾਂ ਕਿਸਾਨਾਂ ਦੇ ਨਾਲ ਖੜਨਾ ਲਾਜ਼ਮੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤ। ਬਾਈ ਜੀ, ਜਿਵੇਂ ਕਹਿੰਦੇ ਨੇ ਕਿ ਪੰਚਾਇਤੀ ਜ਼ਮੀਨ ਹੈ, ਪੰਚਾਇਤ ਨੇ ਠੇਕੇ ਦਿੱਤੀ ਹੈ, ਤੇ ਇਹ ਬਾਈ ਜਿਹੜੀ 6 ਏਕੜ ਛੜੀ ਹੈ ਬਾਈ ਦੀ ਨਾ, ਬਾਕੀ ਹੋਰ ਜਿਹੜਾ ਨਾੜ ਸੜਿਆ ਹੈਗਾ।
ਦੇਖੋ ਵੀਰ ਜੀ, ਅਸੀਂ ਤਾਂ ਮਤਲਬ ਸਾਰੇ ਹੀ ਜਿੰਨੇ ਕਿਸਾਨ ਹੈ ਇਸ ਇਲਾਕੇ ਦੇ, ਉਹ ਇਹੀ ਮੰਗ ਕਰਦੇ ਆ ਵੀ ਦੇਖੋ ਇਹ ਜਿਹੜੀ ਜ਼ਮੀਨ ਹੈ ਇਹ ਸ਼ਾਮਲਾਟ ਜ਼ਮੀਨ ਹੈ ਜੀ। ਦੇਖੋ ਅਸੀਂ ਮੰਗ ਹੈ ਜਿਹੜੀ ਪ੍ਰਸ਼ਾਸਨ ਤੋਂ, Punjab ਸਰਕਾਰ ਤੋਂ ਹੀ ਕਰ ਰਹੇ ਹਾਂ ਵੀ ਸਾਡੇ ਮਤਲਬ ਜਿਹੜਾ ਕਿਸਾਨ ਦਾ ਨੁਕਸਾਨ ਹੋਇਆ ਵੀ ਉਹਦੀ ਭਰਪਾਈ ਕੀਤੀ ਜਾਵੇ।
ਜੀ।
ਹੁਣ ਅਸੀਂ ਮੁੱਖ ਮੰਤਰੀ Punjab ਤੇ ਪੰਚਾਇਤ ਮੰਤਰੀ Punjab ਨੂੰ ਹੀ ਇਹੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਸਾਰੇ ਕਿਸਾਨ ਇਲਾਕੇ ਦੇ ਵੀ ਇਹ ਦੇਖੋ ਸ਼ਾਮਲਾਟ ਜ਼ਮੀਨ ਹੈ ਜੀ, ਇਹਦਾ ਜਿਹੜਾ ਚੁਕੌਤਾ, ਜਿਵੇਂ ਆਪਾਂ ਪ੍ਰਾਈਵੇਟ ਕਿਸੇ ਤੋਂ ਜ਼ਮੀਨ ਠੇਕੇ ਤੇ ਲੈਂਦੇ ਹਾਂ, ਉਹਦੇ ਵਿੱਚ ਵੀ ਅਸੀਂ ਪਹਿਲਾਂ ਅੱਧਾ ਠੇਕਾ ਦੇ ਕੇ ਜਦੋਂ ਅਸੀਂ ਫਸਲ ਆਪਣੀ ਅੱਧੀ ਕੱਟ ਲੈਂਦੇ ਹਾਂ, ਦੁਬਾਰਾ ਅੱਧਾ ਠੇਕਾ ਦੇਣਾ ਪੈਂਦਾ। ਸ਼ਾਮਲਾਟ ਜ਼ਮੀਨ ਦੇ ਵਿੱਚ ਜਦੋਂ ਕੋਈ ਚੁਕੌਤੇਦਾਰ ਚੁਕੌਤਾ ਭਰਦਾ, ਉਹਨੂੰ ਸਾਲ ਪਹਿਲਾਂ ਮਤਲਬ ਪੈਸੇ ਪੂਰੇ ਭਰ ਕੇ ਸਾਰੇ ਪੈਸੇ ਪਹਿਲਾਂ ਦੇ ਕੇ ਫਿਰ ਜ਼ਮੀਨ ਦਾ ਕਬਜ਼ਾ ਮਿਲਦਾ।
ਸਾਰੇ ਦੇਣੇ ਪੈਂਦੇ ਆ।
ਦੇਖੋ 2.5 ਏਕੜ ਜ਼ਮੀਨ ਦਾ ਇਹ ਵਿਚਾਰਾ ਮਾਲਕ ਹੈ ਜੀ, 7-8 ਏਕੜ ਜ਼ਮੀਨ 'ਚ ਇਹਦੀ ਕਣਕ ਹੈ ਜਿਹੜੀ ਉਹ ਸੜ ਕੇ ਸੁਆਹ ਹੋ ਚੁੱਕੀ, 22-23 ਏਕੜ ਮਤਲਬ ਜਿਹੜਾ ਨਾੜ ਹੈ ਉਹ ਵੀ ਸੜ ਕੇ ਸੁਆਹ ਹੋ ਗਿਆ। ਨਾਲ ਇਹ ਸਾਡੀ, ਅਸੀਂ ਵੀ ਮਤਲਬ ਬੇਲਰ ਦਾ ਕੰਮ ਕਰਦੇ ਹਾਂ, ਮੇਰਾ ਪਿੰਡ ਜੋਗੀਪੁਰ ਹੈ ਜੀ, ਉਹ ਮਤਲਬ ਸਾਡੀ ਵੀ 35-40 ਲੱਖ ਰੁਪਏ ਦੀ ਪਰਾਲੀ ਇੱਥੇ ਪਈ ਸੀਗੀ। ਇਹ ਸਾਰੇ ਨਗਰ ਵਾਲਿਆਂ ਨੇ, ਸ਼ੇਰ ਮਾਜਰਾ ਹੋਰ ਨਾਲ ਵਾਲੇ ਜਿਹੜੇ ਸੀਗੇ, ਮਤਲਬ ਬਹੁਤ ਟਰੈਕਟਰਾਂ ਨੇ ਆ ਕੇ ਇੱਥੇ ਮਤਲਬ ਉਹ ਅੱਗ ਬੁਝਾਈ, ਤਾਂ ਕਰਕੇ ਸਾਡਾ ਵੀ ਬਹੁਤ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ। ਹੁਣ ਅਸੀਂ ਤਾਂ Punjab ਸਰਕਾਰ ਤੋਂ ਤੇ ਪੰਚਾਇਤ ਮਹਿਕਮੇ ਤੋਂ ਜਾਂ ਲਾ ਲਓ ਵੀ ਤੁਸੀਂ ਬਿਜਲੀ ਬੋਰਡ ਦੀ ਕੋਈ ਨਲਾਇਕੀ ਹੈ ਕਿਸੇ ਵੀ ਤੋਂ ਵੀ ਮਤਲਬ ਇਹ ਜਿਹੜਾ ਸਰਦਾਰ ਅਮਰਜੀਤ ਸਿੰਘ ਨੂੰ ਇਹਦਾ ਬਣਦਾ ਮੁਆਵਜ਼ਾ ਚਾਹੇ ਤਾਂ ਸਰਕਾਰ ਹੁਣ ਦੇਵੇ ਜਾਂ ਇਸ ਨੂੰ ਜਿਵੇਂ ਕੋਈ ਅਗਲੀ ਵਾਰ 'ਚ ਜਿਵੇਂ ਕੋਈ ਠੇਕੇ ਤੇ ਜਿਵੇਂ ਚੜ੍ਹਦੀ ਹੈ ਉਹਦੇ ਵਿੱਚ ਕੋਈ ਇਹਦਾ ਫਾਇਦਾ ਕੀਤਾ ਜਾਣਾ ਚਾਹੀਦਾ ਜੀ।
ਮਤਲਬ ਇਹ ਨਹੀਂ ਹੋਣਾ ਚਾਹੀਦਾ ਜਿਵੇਂ ਉਹੀ ਗੱਲ ਕਿ ਫਾਈਲਾਂ ਇਧਰੋਂ ਉਧਰ ਜਾਣ ਤੇ ਬਾਅਦ ਫਿਰ ਉਹੀ ਹਾਲ ਹੋ ਜੇ।
ਦੇਖੋ ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਦੇਖੋ ਇਹ ਸਾਰਾ ਕੁਝ ਹੀ ਸਰਕਾਰ ਦੇ ਹੱਥ 'ਚ ਹੈ। ਹੁਣ ਨਾ ਤਾਂ ਆਪਾਂ ਇਹ ਵੀ ਕੋਈ ਪ੍ਰਾਈਵੇਟ ਬੰਦੇ ਦੀ ਇਹ ਕੋਈ ਜ਼ਮੀਨ ਹੈ ਵੀ ਆਪਾਂ ਉਹਨੂੰ ਅਪੀਲ ਕਰ, ਇਹ ਸਰਕਾਰ ਦੀ ਉਹ ਜ਼ਮੀਨ ਹੈ, ਸਰਕਾਰ ਕੁਝ ਵੀ ਕਰ ਸਕਦੀ ਹੈ।
ਵੀ ਉਹ ਜੀ
ਹੁਣ ਇਹ ਸਾਰਾ ਕੁਝ ਸਰਕਾਰ ਦੇ ਪਾਲੇ 'ਚ ਹੈ, ਸਰਕਾਰ ਨੂੰ ਮਤਲਬ ਇਸ ਜ਼ਿਮੀਂਦਾਰ ਬਾਰੇ ਸੋਚਣਾ ਚਾਹੀਦਾ ਜੀ।
ਜੀ
ਕਿਉਂਕਿ ਦੇਖੋ ਇੱਕ ਸਾਲ ਪਹਿਲਾਂ ਵਿਆਜ ਤੇ ਪੈਸਾ ਲੈ ਕੇ ਮਤਲਬ 2.5 ਏਕੜ ਜ਼ਮੀਨ ਦਾ ਮਾਲਕ ਕਿੰਨਾ ਕੁ ਪੈਸੇ ਦਾ ਮਾਲਕ ਹੋ ਸਕਦਾ, ਤੁਸੀਂ ਆਪ ਸਿਆਣੇ ਹੋ ਜੀ।
ਵੀ ਉਹ ਇਹਨੇ ਮਤਲਬ ਆਪਣੀ ਮਿਹਨਤ ਕਰਕੇ 5-7 ਹਜ਼ਾਰ ਰੁਪਇਆ ਏਕੜ ਚੋਂ ਬਚਦਾ ਜੀ, 6-7 ਏਕੜ ਦੀ ਕਣਕ ਫੂਕੀ, ਵੀ ਮਤਲਬ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਬਣਦਾ ਇਹਦਾ ਮਿਲਣਾ ਚਾਹੀਦਾ ਜੀ।